ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਅੱਜ ਅਸੀਂ ਬਣਾਉਣ ਲੱਗੇ ਜੀ ਅਰਬੀ ਦੀ ਸਬਜ਼ੀ, ਉਹ ਵੀ ਬਿਨਾਂ ਛਿੱਲੇ ਤੋਂ, ਮਤਲਬ ਕਿ ਉਹਨੂੰ ਇੱਦਾਂ ਹੱਥ ਨਾਲ ਨਹੀਂ ਛਿੱਲਣਾ, ਜਿੱਦਾਂ ਇਸ ਨੂੰ ਤੁਸੀਂ ਫਰਾਈ ਪੈਨ 'ਚ ਬੋਇਲ ਕਰ ਲੈਣਾ ਹੈ। ਕੁੱਕਰ 'ਚ ਬੋਇਲ ਨਹੀਂ ਕਰਨਾ। ਕੁੱਕਰ 'ਚ ਬੋਇਲ ਕਰੋਗੇ ਤਾਂ ਇਹਦਾ ਕੜਾਹ ਬਣ ਜਾਵੇਗਾ ਅਤੇ ਫਰਾਈ ਪੈਨ 'ਚ ਬੋਇਲ ਕਰ ਲੈਣਾ, ਜਲਦੀ ਨਾਲ ਹੋ ਜਾਂਦੀ ਹੈ ਅਤੇ ਇਹਦੇ ਨਾਲ ਹੱਥਾਂ 'ਤੇ ਖਾਰਸ਼ ਵਗੈਰਾ ਜਿਹੜਾ ਉਹ ਨਹੀਂ ਹੁੰਦੀ। ਜੇ ਉਸ ਤਰ੍ਹਾਂ ਅਸੀਂ ਕੱਚੀ ਅਰਬੀ ਨੂੰ ਛਿੱਲੀਏ ਤਾਂ ਉਹਦੇ ਨਾਲ ਹੱਥਾਂ 'ਤੇ ਖਾਰਸ਼ ਜਿਹੜੀ ਆ ਹੋਣ ਲੱਗ ਜਾਂਦੀ ਆ। ਹੁਣ ਗਰਮੀ ਇਸ ਤਰ੍ਹਾਂ ਦੀ ਆ ਗਈ ਕਿ ਸਿਰ ਦੇ ਵਿੱਚ ਪਸੀਨਾ ਜਿਹੜਾ ਕਾਫੀ ਆਉਂਦਾ ਅਤੇ ਉਹਦੇ ਨਾਲ ਵਾਲ ਜਿਹੜੇ ਆ ਉਹ ਝੜਨ ਲੱਗ ਜਾਂਦੇ ਆ। ਪਲੱਸ ਸਾਨੂੰ ਬਾਰ-ਬਾਰ ਸਿਰ ਦੇ ਵਿੱਚ ਤੇਲ ਲਾਉਣਾ ਜਿਹੜਾ ਉਹ ਵੀ ਚੰਗਾ ਜਿਹੜਾ ਨਹੀਂ ਲੱਗਦਾ। ਅਤੇ ਇੱਦਾਂ ਇੱਕ ਹਫ਼ਤੇ ਲਈ ਤੁਸੀਂ ਆਸਾਨੀ ਨਾਲ ਜਿਹੜਾ ਇੱਕੋ ਦਿਨ ਵਾਲਾਂ ਨੂੰ ਤੇਲ ਵਗੈਰਾ ਲਾਓ। ਅਤੇ ਹਾਂਜੀ, ਇਹਦੇ ਵਿੱਚ ਲਈ ਮੈਂ ਲੈ ਲਿਆ ਜੀ ਕੋਕੋਨਟ ਆਇਲ ਅਤੇ ਐਲੋਵੇਰਾ ਜੈਲ ਅਤੇ ਇੱਕ ਵਿਟਾਮਿਨ ਈ ਦਾ ਕੈਪਸੂਲ ਪਾ ਲਿਆ ਅਤੇ ਫਿਰ ਇਸ ਨੂੰ ਚੰਗੀ ਤਰ੍ਹਾਂ ਮਿਕਸਅਪ ਕਰ ਲੈਣਾ ਆ। ਅਤੇ ਚੰਗੀ ਤਰ੍ਹਾਂ ਮਿਕਸਅਪ ਕਰਕੇ ਫਿਰ ਤੁਸੀਂ ਇਸ ਨੂੰ ਹਲਕੇ ਹੱਥਾਂ ਨਾਲ ਮਸਾਜ ਜਿਹੜੀ ਆ ਸਿਰ ਦੇ ਵਿੱਚ ਕਰ ਲੈਣੀ ਆ। ਅਤੇ ਇਹਦੇ ਨਾਲ ਇੱਕ ਇਹ ਫਾਇਦਾ ਹੁੰਦਾ ਹੈ ਕਿ ਸਾਨੂੰ ਬਾਰ-ਬਾਰ ਓਇਲਿੰਗ ਜਿਹੜੀ ਸਿਰ ਦੇ ਵਿੱਚ ਤੇਲ ਵਗੈਰਾ ਲਾਉਣ ਦੀ ਜਿਹੜੀ ਆ ਲੋੜ ਨਹੀਂ ਪੈਂਦੀ। ਅਤੇ ਸਿਰ ਨਹਾਉਣ ਤੋਂ ਪਹਿਲਾਂ ਤੁਸੀਂ 2-3 ਘੰਟੇ ਜਿਹੜਾ ਇਸ ਨੂੰ ਸਿਰ ਦੇ ਉੱਪਰ ਮਤਲਬ ਕਿ ਵਾਲਾਂ ਨੂੰ ਤੇਲ ਲਾ ਲਓ ਇਸ ਤਰੀਕੇ ਨਾਲ ਹਲਕੇ ਹੱਥਾਂ ਨਾਲ, ਅਤੇ ਫਿਰ ਜਿਹੜੇ ਤੁਹਾਡੇ ਵਾਲ ਆ ਛੇਤੀ ਡਰਾਈ ਨਹੀਂ ਹੋਣਗੇ, ਔਰ ਡਰਾਈ ਵਾਲ ਜੇ ਨਹੀਂ ਹੋਣਗੇ ਤਾਂ ਫਿਰ ਜਲਦੀ ਜਿਹੜੇ ਆ ਵਾਲ ਜਿਹੜੇ ਆ ਫਿਰ ਟੁੱਟਦੇ ਨਹੀਂ ਅਤੇ ਇਹਦੇ ਨਾਲ ਝੜਨੇ ਵੀ ਜਿਹੜੇ ਬੰਦ ਹੋ ਜਾਂਦੇ ਆ। ਪਲੱਸ ਜਿਹੜੇ ਵਾਲ ਜਿਹੜੇ ਤੁਹਾਡੇ ਉਹ ਲੰਬੇ ਵੀ ਹੋਣਗੇ ਇਹਦੇ ਨਾਲ। ਵਿਟਾਮਿਨ ਈ ਦਾ ਕੈਪਸੂਲ ਜਿਹੜੇ ਬਹੁਤ ਹੀ ਵਧੀਆ ਹੁੰਦੇ ਆ ਕਿ ਇਹਦੇ ਨਾਲ ਜਿਹੜੇ ਵਾਲ ਜਿਹੜੇ ਤੁਹਾਡੇ ਬਹੁਤ ਹੀ ਸਿਲਕੀ ਔਰ ਸਮੂਥ ਹੋ ਜਾਂਦੇ ਆ। ਐਲੋਵੇਰਾ ਜੈਲ ਵੀ ਜਿਹੜੇ ਇਹਦੇ ਵਿੱਚ ਪਾਈ ਹੋਏ ਅਤੇ ਇਹਦੇ ਨਾਲ ਸਾਡੀ ਜਿਹੜੀ ਆ ਮਤਲਬ ਕਿ ਵਾਲ ਜਿਹੜੇ ਉਹ ਇਹਨਾਂ ਵਿੱਚ ਚਮਕ ਵੀ ਆਉਂਦੀ ਹੈ, ਜ਼ਿਆਦਾ ਡਰਾਈ ਜਿਹੜੇ ਆ ਉਹ ਨਜ਼ਰ ਨਹੀਂ ਆਉਂਦੇ ਅਤੇ ਜਿਹਦਾ ਸ਼ੈਂਪੂ ਦਾ ਜ਼ਿਆਦਾ ਅਸਰ ਜਿਹੜਾ ਉਹ ਨਹੀਂ ਕਰਦਾ, ਵਾਲ ਜਿਹੜੇ ਸ਼ੈਂਪੂ ਨਾਲ ਜ਼ਿਆਦਾ ਡਰਾਈ ਹੋ ਜਾਂਦੇ। ਅਤੇ ਹੁਣ ਇੱਥੇ ਅਸੀਂ ਬਣਾਉਣ ਲੱਗੇ ਹਾਂ ਜੀ ਨਮਕੀਨ। ਨਮਕੀਨ ਵਾਸਤੇ ਅਸੀਂ ਜਿਹੜੇ ਆ ਕੋਈ ਵੀ ਜ਼ਿਆਦਾ ਤੇਲ ਵਗੈਰਾ ਜਿਹੜਾ ਉਹ ਨਹੀਂ ਲੈਣਾ। ਮੂੰਗਫਲੀ ਆਪਾਂ ਲੈ ਲਈ ਆ ਅਤੇ ਮੂੰਗਫਲੀ ਨੂੰ ਅਸੀਂ ਡਰਾਈ ਰੋਸਟ ਕਰਨਾ ਆ, ਜ਼ਿਆਦਾ ਜਿਹੜਾ ਇਹਦੇ ਵਿੱਚ ਤੇਲ ਵਗੈਰਾ ਜਿਹੜਾ ਉਹ ਨਹੀਂ ਪਾਉਣਾ। ਇੱਕ ਚਮਚਾ ਹੀ ਮੈਂ ਤੇਲ ਪਾਇਆ ਅਤੇ ਇਹਦੇ ਵਿੱਚ ਹੀ ਅਸੀਂ ਇਸ ਨੂੰ ਸਲੋ ਗੈਸ 'ਤੇ ਡਰਾਈ ਰੋਸਟ ਕਰਾਂਗੇ। ਅਤੇ ਹਾਂਜੀ, ਜੇ ਤੁਸੀਂ ਮੇਰੇ ਫਸਟ ਟਾਈਮ ਮੇਰੇ ਚੈਨਲ ਨੂੰ ਦੇਖ ਲਿਓ ਤਾਂ ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਔਰ ਲਾਈਕ ਜ਼ਰੂਰ ਕਰਿਓ ਔਰ ਕਮੈਂਟ ਕਰਕੇ ਵੀ ਜ਼ਰੂਰ ਦੱਸਿਓ ਕਿ ਤੁਹਾਨੂੰ ਮੇਰੀ ਵੀਡੀਓ ਕਿੱਦਾਂ ਦੀ ਲੱਗੀ। ਅਤੇ ਵੀਡੀਓ ਨੂੰ ਪਲੀਜ਼ ਪੂਰਾ ਜ਼ਰੂਰ ਦੇਖਿਓ, ਸਕਿਪ ਕਰਕੇ ਨਾ ਦੇਖਿਓ। ਅਤੇ ਹੁਣ ਇੱਥੇ ਮੂੰਗਫਲੀ ਜਿਹੜੀ ਹੋ ਗਈ ਹੈ ਜੀ ਸਾਡੀ ਡਰਾਈ ਰੋਸਟ, ਇਸ ਨੂੰ ਅਸੀਂ ਕੱਢ ਲਵਾਂਗੇ ਅਤੇ ਬਾਕੀ ਅਸੀਂ ਇਹਦੇ ਵਿੱਚ ਸਮਾਨ ਹੋਰ ਜਿਹੜਾ ਉਹ ਡਰਾਈ ਰੋਸਟ ਕਰਾਂਗੇ। ਇੱਥੇ ਮੈਂ ਲੈ ਲਿਆ ਜੀ ਕੜ੍ਹੀ ਪੱਤੇ। ਜੇ ਕੜ੍ਹੀ ਪੱਤੇ ਤੁਹਾਡੇ ਕੋਲ ਹਰੇ ਹੋਣ, ਦੂਸਰੇ ਗਰੀਨ ਵਾਲੇ ਹੋਣ, ਉਹ ਵੀ ਤੁਸੀਂ ਲੈ ਸਕਦੇ ਜੇ। ਅਤੇ ਮੇਰੇ ਕੋਲ ਪਰ ਡਰਾਈ ਸੀ, ਉਹੀ ਮੈਂ ਪਾ ਲਏ ਆ। ਅਤੇ ਵਿੱਚ ਇਹਦੇ ਪਾ ਲਿਆ ਜੀ ਪੋਹਾ। ਪੋਹੇ ਨੂੰ ਵੀ ਡਰਾਈ ਰੋਸਟ ਜਿਹੜਾ ਆਪਾਂ ਕਰਾਂਗੇ, ਜ਼ਿਆਦਾ ਤੇਲ ਜਿਹੜਾ ਉਹ ਨਹੀਂ ਪਾਉਣਾ, ਬਸ ਸਲੋ ਗੈਸ 'ਤੇ ਜਿਹੜਾ ਵਧੀਆ ਤਰੀਕੇ ਨਾਲ ਡਰਾਈ ਰੋਸਟ ਜਿਹੜਾ ਹੋ ਜਾਂਦਾ ਆ। ਇਸ ਤਰੀਕੇ ਨਾਲ ਨਮਕੀਨ ਬਣਾਓਗੇ ਤਾਂ ਬਹੁਤ ਹੀ ਟੇਸਟੀ ਜਿਹੜਾ ਨਮਕੀਨ ਸਾਡਾ ਬਣ ਕੇ ਤਿਆਰ ਹੋ ਜਾਂਦਾ ਆ।
ਤੇ ਖਾਣ ਵਿੱਚ ਵੀ ਬਹੁਤ ਹੀ ਸਵਾਦ ਲੱਗਦਾ ਔਰ ਪਲੱਸ ਹੈਲਦੀ ਵੀ ਹੁੰਦਾ ਆ। ਤੇ ਜਿਹੜੇ ਆ ਇਹਦੇ ਵਿੱਚ ਜ਼ਿਆਦਾ ਜਿਹੜੇ ਆਪਾਂ ਮਸਾਲੇ ਵਗੈਰਾ ਜਿਹੜੇ ਉਹ ਨਹੀਂ ਪਾਣੇ। ਤੇ ਅਸੀਂ ਇਸ ਨੂੰ ਜਿਹੜਾ ਇਸੇ ਤਰੀਕੇ ਨਾਲ ਡਰਾਈ ਰੋਸਟ ਕਰਕੇ ਸਾਰੇ ਨੂੰ ਮਿਕਸ ਅਪ ਕਰ ਲਾਂਗੇ। ਤੇ ਫਿਰ ਅਸੀਂ ਇਹਦੇ ਵਿੱਚ ਥੋੜ੍ਹੇ ਜਿਹੜੇ ਆ ਮਸਾਲੇ ਜਿਹੜੇ ਆ ਤੁਸੀਂ ਆਪਣੇ ਅਕੋਰਡਿੰਗ ਜਿਹੜੇ ਜੋ ਵੀ ਪਾਣੇ ਹੋਣ ਉਹ ਤੁਸੀਂ ਪਾ ਸਕਦੇ ਜੇ, ਬਟ ਮੈਂ ਜ਼ਿਆਦਾ ਮਸਾਲੇ ਨਹੀਂ ਪਾਏ। ਵਿੱਚ ਸਿਰਫ ਕਾਲਾ ਨਮਕ ਤੇ ਜਿਹੜਾ ਇਹਦੇ ਵਿੱਚ ਜਿਹੜੀ ਮੂੰਗਫਲੀ ਉਹ ਮਿਕਸ ਕਰ ਲੈਣੀ ਜਿਹੜੀ ਆਪਾਂ ਪਹਿਲਾਂ ਡਰਾਈ ਰੋਸਟ ਕੀਤੀ ਸੀ, ਤੇ ਚਾਟ ਮਸਾਲਾ ਪਾ ਦੇਣਾ। ਤੇ ਚਾਟ ਮਸਾਲੇ ਤੋਂ ਵਿੱਚ ਥੋੜ੍ਹਾ ਜਿਹਾ ਤੁਸੀਂ ਲਾਲ ਮਿਰਚ ਦਾ ਪਾਊਡਰ ਜੇ ਪਾਉਣਾ ਹੋਵੇ ਤੇ ਪਾ ਸਕਦੇ ਜੇ, ਤੇ ਟੇਸਟ ਜਿਹੜਾ ਬਹੁਤ ਹੀ ਨਮਕੀਨ ਦਾ ਵਧੀਆ ਬਣ ਜਾਂਦਾ ਹੈ। ਇਸ ਤਰੀਕੇ ਨਾਲ ਨਮਕੀਨ ਬਣਾ ਕੇ ਤੁਸੀਂ ਇਸ ਨੂੰ ਸਟੋਰ ਕਰਕੇ ਆਸਾਨੀ ਨਾਲ ਤੁਸੀਂ ਰੱਖ ਸਕਦੇ ਜੇ।
मम्मा, तू वीडियो तब से बना।
ਤੇ ਇਹਦੇ ਵਿੱਚ ਤੁਸੀਂ ਜ਼ਿਆਦਾ ਮਤਲਬ ਕਿ ਕਾਲਾ ਨਮਕ ਹੀ ਪਾਉਣਾ, ਦੂਜਾ ਰੈੱਡ ਨਮਕ ਜਿਹੜਾ ਸਫੈਦ ਨਮਕ ਹੈ ਉਹ ਵੈਸੇ ਵੀ ਜਿਹੜਾ ਸਿਹਤ ਲਈ ਚੰਗਾ ਨਹੀਂ ਹੁੰਦਾ, ਇਸ ਕਰਕੇ ਮੈਂ ਉਸਨੂੰ ਅਵਾਇਡ ਹੀ ਕੀਤਾ ਆ। ਤੇ ਇਹਦੇ ਵਿੱਚ ਕਾਲਾ ਨਮਕ ਜਿਹੜਾ ਉਹ ਬਹੁਤ ਹੀ ਟੇਸਟੀ ਜਿਹੜਾ ਲੱਗਦਾ ਆ। ਤੇ ਮਤਲਬ ਕਿ ਜਿਹੜਾ ਸਫੈਦ ਨਮਕ ਆ ਉਸਨੂੰ ਜੇ ਤੁਸੀਂ ਮਤਲਬ ਕਿ ਉੱਦਾਂ ਦੂਸਰਾ ਨਮਕੀਨ ਬਣਾਉਣ ਵਿੱਚ ਪਾ ਸਕਦੇ, ਬਟ ਇਹਦੇ ਵਿੱਚ ਤੁਸੀਂ ਅਵਾਇਡ ਹੀ ਕਰਿਓ ਤੇ ਬੈਟਰ ਹੈ। ਤੇ ਹੁਣ ਅਸੀਂ ਇੱਥੇ ਆ ਗਏ ਹਾਂ ਜੀ ਜੰਗਲ ਦੇ ਵਿੱਚ। ਜੰਗਲ ਨਹੀਂ ਹੈ ਜੀ, ਇਹ ਸਾਡਾ ਹੈਗਾ ਜੀ ਗਾਰਡਨ। ਤੇ ਇੱਥੇ ਅਸੀਂ ਲਾਉਣ ਲੱਗੇ ਸੀ ਪਲਾਂਟ। ਤੇ ਤਨਵੀਰ ਸਿੰਘ ਵੀ ਮੇਰੀ ਹੈਲਪ ਕਰ ਰਿਹਾ, ਬਟ ਕੈਮਰਾ ਉਹ ਇੱਕ ਜਗ੍ਹਾ 'ਤੇ ਟਿਕਾ ਕੇ ਜਿਹੜਾ ਉਹ। ਹਾਂਜੀ, ਤੇ ਜਿਹੜਾ ਇਹ ਮੌਸਮ ਹੈ ਵਧੀਆ ਆ ਕਿ ਤੁਸੀਂ ਗਾਰਡਨ ਵਿੱਚ ਪੌਦੇ ਵਗੈਰਾ ਜਿਹੜਾ ਉਹ ਤੁਸੀਂ ਲਾ ਕੇ ਰੱਖ ਸਕਦੇ ਜੇ। ਇਹ ਅਸੀਂ ਲਾਇਆ ਜੀ ਚੀਕੂ ਦਾ ਬੂਟਾ, ਹੋਰ ਵੀ ਦੋ ਤਿੰਨ ਲਾਏ ਨੇ, ਉਹ ਵੀ ਤੁਹਾਨੂੰ ਕਿਸੇ ਦਿਨ ਪੂਰਾ ਟੂਰ ਕਰਾਵਾਂਗੇ ਕਿ ਅਸੀਂ ਹੁਣ ਇਸ ਮੌਸਮ ਵਿੱਚ ਕਿਹੜੇ ਕਿਹੜੇ ਬੂਟੇ ਜਿਹੜੇ ਆ ਉਹ ਅਸੀਂ ਆਪਣੇ ਗਾਰਡਨ ਵਿੱਚ ਲਾਏ ਨੇ। ਇਹਨੂੰ ਚੀਕੂ ਲੱਗੇ ਨੇ, ਬਟ ਤਨਵੀਰ ਜਿਹੜਾ ਕੈਮਰਾ ਜਿਹੜਾ ਹਿਲਾਈ ਜਾ ਰਿਹਾ, ਇਸ ਕਰਕੇ ਤੁਹਾਨੂੰ ਨਜ਼ਰ ਨਹੀਂ ਆ ਰਹੇ। ਹੁਣ ਕਿਸੇ ਦਿਨ ਤੁਹਾਨੂੰ ਇਸ ਨੂੰ ਦਿਖਾਵਾਂਗੇ ਚੀਕੂ ਲੱਗੇ ਹੋਏ। ਤੇ ਬਹੁਤ ਹੀ ਵਧੀਆ ਜਿਹੜਾ ਮੌਸਮ ਹੈ ਇਹ ਵਾਲਾ ਕਿ ਤੁਸੀਂ ਪੌਦੇ ਆਪਣੇ ਗਾਰਡਨ 'ਚ ਲਾ ਕੇ ਹਰਾ ਭਰਾ ਗਾਰਡਨ ਜਿਹੜਾ ਇਸ ਨੂੰ ਜੰਗਲ ਤੁਸੀਂ ਬਣਾ ਸਕਦੇ ਜੇ। ਤੇ ਸਬਜ਼ੀਆਂ ਵੀ ਅਸੀਂ ਲਾਈਆਂ ਨੇ ਤੇ ਗਰਮੀਆਂ ਦੇ ਵਿੱਚ ਬਹੁਤ।